ਹੈਲੋ ਭਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਔਰੇ ਗਵਾਂਡੇ ਕਾਡਾ ਤੁਹਾਡਾ ਤਾਇਆ ਬੋਲਦਾ ਹਾਂ ਕਰਮ ਸਿੰਘ ਅੱਛਾ ਸਤਿ ਸ੍ਰੀ ਅਕਾਲ ਦਾ ਜੀ ਸਤਿ ਸ੍ਰੀ ਅਕਾਲ ਕਿਵੇਂ ਹੈ ਭਾਈ ਭੁੱਲੀ ਗਈ ਸਾਨੂੰ ਬਸ ਐਵੇਂ ਹੀ ਹਾਂ ਐਵੇਂ ਨਾ ਭੁੱਲਿਆ ਕਰ ਹਾਂ ਕੀ ਕੀ ਕਰਵਾਣਾ ਸੀਗਾ ਰੌਣਾ ਕੀ ਸੀਗਾ ਹੁਣ ਜਦੋਂ ਗੱਲ ਕਰਨ ਨੂੰ ਜੀ ਕਰਦਾ ਮੇਰਾ ਮਸਾ ਮੈਂ ਨੰਬਰ ਲਿਆ ਤੇਰੇ ਕਿਸੇ ਤੋਂ ਉਹ ਤੂੰ ਗੱਲ ਕਰਦੇ ਨਹੀਂ ਗੱਲ ਕਰਦੇ ਨਹੀਂ ਮੇਰੇ ਨਾਲ ਹੁਣ ਛੁੱਡੇ ਨਾ ਮੈਂ ਕੀ ਗੱਲ ਕਰਾਂ ਬਾਬਾ ਜੀ ਕਿਉਂ ਬਾਬਾ ਹੋ ਗਿਆ ਤਾਂ ਕੀ ਹੋ ਗਿਆ ਜਵਾਨ ਪਿਆ ਮੈਂ ਹਜੇ ਪੁਰਾਣੀਆਂ ਖਰਾਕਾਂ ਖਾਧੀਆਂ ਤੇਰੇ ਘਰ ਵਾਲਿਆਂ ਨਾਲ ਤਕੜਾ ਪਿਆ ਮੈਂ ਤੇਰੇ ਘਰ ਵਾਲਿਆਂ ਨੂੰ ਹੱਥਾਂ 'ਚ ਖੜਾਇਆ ਪਿਆ ਮੇਰਾ ਫਿਰ ਏਜ ਦੇ ਹਿਸਾਬ ਨਾਲ ਹੀ ਹੁੰਦਾ ਨਾ ਕਿਉਂ ਫ੍ਰੀਜ ਦਾ ਕੀ ਕਰੂਗਾ ਕਦੇ ਤੂੰ ਦੇਖ ਦੇਖ ਕਿ ਇਸ ਕ ਮਹੱਬਤ ਪਿਆਰ ਵਾਸਤੇ ਕਦੇ ਉਮਰਾਂ ਦੇਖਣੀਆਂ ਪੈਂਦੀਆਂ ਕਦੇ ਉਮਰਾਂ ਤਾਂ ਨਹੀਂ ਦੇਖਣੀਆਂ ਪੈਂਦੀਆਂ ਵਰਦੇ ਸੀ ਕੁਝ ਜ਼ਿਆਦਾ ਹੀ ਆ ਬਾਬਾ ਜੀ ਜ਼ਿਆਦਾ ਤਾਂ ਕੀ ਆ ਭਾਈ ਜ਼ਿਆਦਾ ਕੁਝ ਨਹੀਂ ਆ ਹਮ ਮੇਰੇ ਕੋਲ ਤਾਂ ਇੱਧਰ ਬੈਠੇ ਮੁੰਡੇ ਖੁੰਡੇ ਹਮ ਮਾਮਾ ਤਾਂ ਪਾਸੇ ਹੋ ਗਿਆ ਭਾਈ ਤੇਰੇ ਫੋਨ ਲਾਇਆ ਅੱਛਾ ਨੰਬਰ ਕੀ ਨਿਵੇ ਦਿੱਤੀ ਸੀ ਤੁਹਾਨੂੰ ਨੰਬਰ ਤਾਂ ਨੰਬਰ ਸਾਨੂੰ ਨੰਬਰ ਮਿਲਣਗੇ ਨਾ ਮਿਲਣਗੇ ਹੂੰ ਤਾਂ ਵੀ ਦੱਸੋ ਕਿਹਦੇ ਤੋਂ ਲਈ ਇਹ ਨੰਬਰ ਤੁਸੀਂ ਨੰਬਰ ਭਾਈ ਮੈਂ ਕਵਾੜ ਲਿਆ ਆਪਣੇ ਨੋਅਲੇ ਪਹੁੰਚਾ ਅੱਛਾ ਦੀਦੀ ਵਾਲੇ ਫੋਨ ਤੋਂ ਲਏ ਕਿ ਨੰਬਰ ਤੇ ਸੀ ਹੋਰ ਤੈਂ ਵੀ ਦੋ ਤਿੰਨ ਦਿਨਾਂ ਲੱਗਿਆ ਸੀਗਾ ਜੀਬ ਜਮ ਕਿਉਂ ਬਾਬਾ ਜੀ ਪਤਾ ਨਹੀਂ ਕਿਵੇਂ ਢੇਢ ਢੇਢ ਵਿੰਦੇ ਆ ਅੱਜ ਕੱਲ੍ਹ ਭਾਈ ਸੋਹਣਿਆਂ ਨੂੰ ਦੇਖ ਕੇ ਤਾਂ ਹਰ ਕੋਈ ਖਲੋਵੇਗਾ ਪਰ ਸੋਹਣੇ ਜੋ ਬਣਾਉਂਦਾ ਆਪ ਕਿੰਨਾ ਸੋਹਣਾ ਹੋਵੇਗਾ। ਰੱਬ ਨੇ ਤੈਨੂੰ ਇੰਨਾ ਸੋਹਣਾ ਬਣਾਇਆ। ਉਹ ਰੱਬ ਦੀ ਕੁਦਰਤ। ਸੋਹਣਾ ਬਣਾਏ ਦੇ ਮਤਲਬ ਇਹ ਥੋੜੀ ਆਂ ਤੁਹਾਡੇ ਨਾਲ ਗੱਲ ਕਰਨੀ ਬਾਬਾ ਜੀ। ਮੈਨੂੰ ਭਾਈ ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਅੱਛਾ। ਤੇ ਘਰ ਵਾਲੇ ਤੋਂ ਤੇ ਤੌ ਤਸੱਲੀ ਨਹੀਂ ਹੁੰਦੀ ਫਿਰ। ਹੁੰਦੀ ਆ ਤੇ ਤੂੰ ਸੌਂ ਖਾ ਕੇ ਦੱਸ ਤੇ। ਨਹੀਂ ਜਰਤ ਸੀ ਆ ਜੀ ਕੀ ਤਸੱਲੀ ਕਰਾ ਦੇਉਂਗੀ ਜਿਹੜੀ ਮੇਰੇ ਘਰ ਆਲੇ ਤਾਂ ਨਹੀਂ ਹੁੰਦੀ। ਭਾਈ ਸਿਲਾ ਜੀ ਦਾ ਖਾਣਾ ਰਹਿਣਾ ਮੈਂ, ਪ੍ਰਾਣੀਆਂ ਖਰਾਕਾਂ ਖਾਧੀਆਂ ਮੇਰੀਆਂ। ਹੂੰ। ਆਹ ਕਿ ਕਦੋਂ ਇਸਤੇਮਾਲ ਕਰੀ ਹੈ ਕਿ ਆਹੀ ਰਹਿਗੇ ਸੀਗੇ? ਇਸਤੇਮਾਲ ਭਾਈ ਸੋਡੀ ਤਾਈ ਤੇ ਕੀਤਾ ਸੀ, ਹੋਰ ਤਾਂ ਕੌਣ ਸਾਨੂੰ ਇਸਤੇਮਾਲ ਕਰਨ ਦਿੰਦਾ। ਅੱਛਾ। ਹੂੰ। ਤੇ ਤਾਈ ਖੁਸ਼ ਹੋ ਜਾਂਦੀ ਸੀਗੇ ਤੁਹਾਡੇ ਤਾਂ। ਤਾਈ ਖੁਸ਼ ਕੀ ਹੋਗੀ ਤਾਈ ਤਾਂ ਵਿਚਾਰੀ ਨੇ ਇੰਨਾ ਤਾਈ ਦੇ ਨਾਲ ਕੀਤਾ ਮੈਂ ਤਾਈ ਤਾਂ ਮਰ ਗਈ ਵਿਚਾਰੀ ਹੋਏ ਹੋਏ ਇੰਨਾ ਕਰਿਆ ਤੁਸੀਂ ਇਹ ਹੋਰ ਬਹੁਤ ਗਲਤ ਕਰਿਆ ਤੁਸੀਂ ਕੰਮ ਕਰਕੇ ਹੀ ਤਾਈ ਮਾਰਦੀ ਹੈ ਆ ਤਾਈ ਛੱਟ ਨਹੀਂ ਚੱਲ ਸਕਦੀ ਆਪਣੇ ਭਾਈ ਹੂੰ ਹਾਂ ਤਾਈ ਤਾਂ ਛੱਟ ਨਹੀਂ ਚੱਲੀ ਜਾਂਦੀ ਤੇ ਫਿਰ ਅਸੀਂ ਕਿਵੇਂ ਚੱਲ ਲਾਂਗੇ ਬਾਬਾ ਜੀ ਫਿਰ ਦੱਸੋ ਤੂੰ ਤਾਂ ਕੱਚੀ ਕਲੀ ਐ ਤੇਰੇ ਨਾਲ ਤਾਂ ਮਰਾਮ ਨਾਲ ਕਰੂੰਗਾ ਭਾਈ ਨਾ ਫੇਰ ਕਿਤੇ ਮਾਰ ਦਿਆਂ ਤੁਸੀ ਮੈਨੂੰ ਐ ਕਿ ਮਾਰ ਦਊਗਾ ਮੈਂ ਹੂੰ ਮਾਫਿਆ ਆਰਨਾ ਪਿਆਰ ਨਾਲ ਹੌਲੀ ਹੌਲੀ ਕਰਨਾ ਹੌਲੀ ਹੌਲੀ ਮੈਂ ਤਾਂ ਕਿਸੇ ਨੇ ਦੇਸਣ ਜੋਗੀ ਵੀ ਨਹੀਂ ਵੀ ਬਾਬਾ ਜੀ ਨੇ ਆਹ ਕੁਛ ਕਰਤਾ ਮੇਰੇ ਨਾਲ ਕਹਿਣਗੇ ਉਹ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ ਹੂੰ ਜਿਹੜਾ ਜੀ ਕੱਲ ਹੁੰਦਾ ਤੋਂ ਨਹੀਂ ਹੁੰਦਾ ਉਹ ਬਾਬਾ ਜੀ ਨੇ ਕਰਤਾ ਹੂੰ ਪੂਰਾ ਨਾ ਖੀਰਾ ਪੂਰਾ ਐ ਕਰੜਾ ਰਹਿੰਦਾ ਜਦੋਂ ਤੇਰੇ ਅੰਦਰਾਰਾਂ ਦੇ ਜਦੋਂ ਤੇਰੀਆਂ ਦਰਾਰਾਂ ਦੇ ਵਿੱਚ ਦੀ ਜਾ ਕੇ ਖੀਰੇ ਦੀ ਅਗਲੀ ਟੋਪੀ ਜੋ ਤੇਰੇ ਦਰਾਰਾਂ ਦੇ ਵਿੱਚ ਜਾਊਗੀ। ਕਿ ਇਤ ਰੋਮਾਂਟਿਕ ਹੈ ਬਹੁਤ ਬਾਬਾ ਜੀ। ਇਸ ਨਾਲ ਦੇ ਨਾਲ ਜਿਹੜੀ ਮੱਛੀ ਪਾਣੀ ਛੱਡ ਕੇ ਗਿੱਲੀ ਕਰਕੇ ਪੂਰਾ ਚਪਲਕ ਚਪਰ ਗੋਣ। ਅੱਛਾ। ਹੋਰ ਸੋਚ ਲਈ ਹੈ ਕਿ ਤੁਸੀਂ ਖੁਸ਼ ਕਰ ਦੇਵੋਗੇ। ਖੁਸ਼ ਕਰ ਦਊਗਾ ਭਾਈ ਖੁਸ਼ ਕਰ ਦਊਗਾ। ਪਰ ਮੈਂ ਅੰਦਰ ਛੱਡੂੰਗਾ ਆਵਦਾ ਮੱਖਣਾ। ਕੋਈ ਹਾਏ ਪਿਆਰ ਹੋ ਗਈ ਭਾਈ ਕੋਈ ਨਹੀਂ ਦੇਖਾਂਗੇ ਫਿਰ ਹਾਏ ਦੇਖਾਂਗੇ ਫਿਰ ਆਜਾ ਮੋਟਰ ਤੇ ਹਾਂ ਵੀ ਹਾਂ ਅੱਜ ਵੀ ਤੇਰਾ ਗੰਦਾ ਮਾ ਫਰੀਰ ਜੇ ਕਰੇ ਸਾਰੀ ਤਾਂ ਮੇਰਾ ਹਾਲਤ ਹੋ ਜਾਂਦੀ ਹੈ ਖਰਾਬ ਉੱਤੇ ਸਾਰਿਆਂ ਦੀ ਹੋ ਜਾਂਦੀ ਹੈ ਸਾਰਿਆਂ ਦੀ ਕੋਈ ਹੋਰ ਵੀ ਡਰਾਈ ਮਾਰਦਾ ਤੇਰੇ ਤੇ ਔਰੁੰਡੇ ਖੁੰਡੇ ਤਾਂ ਮਾਰਦੇ ਹੀ ਐ ਅੰਨੇ ਥੋੜਾ ਫੈਲੀ ਆਰ ਦੇਖਿਆ ਤੁਸੀਂ ਵੀ ਟਰਾਈ ਮਾਰਦੇ ਹੋ ਹਮਮ ਜੇ ਜਵਾਨੀ ਦਾ ਮੈਂ ਪੂਰਾ ਰਸ ਚੂਸਣਾ ਹੈਗਾ ਹਮ ਅੱਛਾ ਕੀ ਇਹ ਜਵਾਨੀ ਦਾ ਪੂਰਾ ਰਸ ਚੂਸਣਾ ਮੈਂ ਚੂਸੂਸ ਕੇ ਤੈਨ ਤੈਨੂੰ ਪੂਰਾ ਤ੍ਰਿਪਤ ਕਰ ਦੂੰਗਾ ਮੈਂ ਬਾਅਦ ਚ ਮੁੰਡਿਆ ਕੁਲ ਕਣ ਦੀ ਲੋੜ ਹੀ ਨਹੀਂ ਪੈਂਦੀ ਮੈਂ ਥੋੜੇ ਕੋਲੇ ਆ ਜਾ ਕਰੂੰਗੀ ਹਏ ਫੇਸਵਕ ਕਰਾਂਗੇ ਹਏ ਬਾਬਾ ਇੱਕ ਵਾਰੀ ਹੋਰ ਕਰਲਾ ਨਾ ਹਏ ਬਾਬਾ ਇੱਕ ਵਾਰੀ ਹੋਰ ਕਰਨਾ ਆਇਨਾ ਆਖੇ ਨਾ ਮੇਰਾ ਨਾਮ ਕਰਮ ਸਿੰਘ ਨਾ ਆਖੇ ਤੋਂ ਮੈਨੂੰ ਅੱਛਾ ਜਲ ਕੋਈ ਨਹੀਂ ਪੁਰਾਣੀ ਖਰਾਕ ਵੀ ਜਮਾ ਕੇ ਦੇਖ ਲਾਂਗੇ ਤੈਨੂੰ ਤੈਨੂੰ ਦਰਦ ਹੋਊਗਾ ਕਿ ਤੈਨੂੰ ਮਜ਼ਾ ਆਊਗਾ ਮੈਨੂੰ ਤਾਂ ਇਹ ਦੱਸ ਉਹ ਤਾਂ ਤੁਸੀਂ ਕਰੋਗੇ ਉਦੋਂ ਹੀ ਪਤਾ ਲੱਗੂਗਾ ਹੂੰ ਇਸੀ ਕਰਾਂ ਉਹਦੇ ਹੀ ਬਦਲ ਲੱਗੂਗਾ ਨਾ ਮੈਨੂੰ ਕਰੂੰਗਾ ਤਾਂ ਫਿਰ ਮੈਂ ਤਸੱਲੀ ਨਾਲ ਤੂੰ ਨਾ ਟੈਟ ਟੈਡ ਕੱਪੜੇ ਪਾ ਕੇ ਆਈ ਉਸ ਦਿਨ ਠੀਕ ਹੈ ਟੈਟ ਟੈਡ ਕੱਪੜੇ ਪਾ ਕੇ ਆ ਕੇ ਨਾ ਤੂੰ ਇੱਕ ਨਾਲ ਲੱਗਦੀ ਮੇਰੇ ਹੂੰ ਉਹ ਜਦੋਂ ਜੀਪ ਫੇਰੂੰਗਾ ਨਾ ਤੇ ਰੈਂਕ ਨਾਂ ਦੇ ਬਾਹਰ ਦੇ ਤੇ ਆਏ ਰਸੂਰਾ ਹੂੰ ਕੋਸ਼ਿਸ਼ ਕਿਆਂ ਲੈ ਕੇ ਨਾ ਕੀ ਕਰਾਂਗੇ ਡੁੱਡਾ ਨਾਮ ਦਵਾਂਗੀ ਹੋਰ ਕੀ ਕਰਾਂਗੀ ਜੱਫੀ ਵਾਲੇ ਘੁੱਟ ਕੇ ਉਹ ਤਾਂ ਸੈਕਸ ਨਹੀਂ ਹੁੰਦਾ ਸੀ ਤਾਂ ਫੇਰ ਮੈਂ ਜੱਫੀ ਪਾ ਕੇ ਮੈਂ ਤੇਰੇ ਅੰਬਾਂ ਤੇ ਆ ਤੇ ਫਿਰੂੰਗਾ ਅੱਛਾ ਅੰਬਾਂ ਤੇ ਆ ਤੇ ਫਿਰਦਾ ਫਿਰਦਾ ਬੈਕ ਤੇ ਹੱਥ ਤੇ ਫਿਰੂੰਗਾ ਮੈਂ ਪਿੱਛੇ ਆ ਤੇ ਫਿਰੂੰਗਾ ਹੂੰ ਗਾਦਾਂ ਤੇ ਜੰਮੀਆਂ ਕਰੂੰਗਾ ਅੱਛਾ ਹੂੰ ਪੂਰਾ ਐਂਡ ਮਾਹੌਲ ਬਣਾ ਦੂੰਗਾ ਮੈਂ ਹੂੰ ਹੂੰ ਇਹ ਨਹੀਂ ਮਿਲਾਂਗੇ ਤਾਂ ਦੇਖ ਲਾਂਗੇ ਤੇਰੇ ਮੈਂ ਹੁਣ ਖਲੀ ਨਾ ਬਰ ਖਲੀਓ ਫਿਰ ਦ ਦਰਦ ਹੋਊਗਾ ਫਿਰ ਤਾਂ ਛੱਡ ਜਾਉਂਗੇ ਨਾ ਦਰਦ ਹੁੰਦਾ ਤੈਨੂੰ ਮਜ਼ਾ ਆਊਗਾ ਤੈਨੂੰ ਦਰਦ ਨਹੀਂ ਆਉਣਾ ਤੈਨੂੰ ਮਜ਼ਾ ਆਊਗਾ ਤੈਨੂੰ ਕੋਈ ਗੱਲ ਨਹੀਂ ਜਰ ਮੈਂ ਲੱਤਾਂ ਚੱਕ ਕੇ ਦੋਨੇ ਰੱਖ ਲਈਆਂ ਮੋਢੇ ਤੇ ਹੂੰ ਹੂੰ ਦਸ ਵਾਰ ਫਿਰ ਮੈਂ ਕੀਰੇ ਨੂੰ ਰੱਖ ਕੇ ਤੇਰੀ ਮੱਛੀ ਦੇ ਉੱਪਰ ਹੋਲੀ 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 ਜਦੋਂ ਅੰਦਰ ਗਿਆ ਹਾਂ ਅੰਦਰ ਗਿਆ ਜਦੋਂ ਸਿਸਕੀ ਭਰ ਕੇ ਜੱਫੀ ਵਾਲੇ ਆ ਸਦੇ ਠੀਕ ਹੈ ਹੈ ਕੀ ਕਹੋ ਤੇ ਟਾਈਮ ਲੱਗੂ ਨਾ ਦੋ ਨਹੀਂ ਕਰ ਲੈਣਾ ਤੂੰ ਅੱਜ ਰਾਤ ਨੂੰ ਆ ਜਾ ਨਾ ਮੇਰੇ ਕੋਲੇ ਅੱਜ ਰਾਤ ਨੂੰ ਤਾਂ ਨਹੀਂ ਆ ਸਕਦੀ ਅੱਜ ਤਾਂ ਸਾਬ ਨੂੰ ਮਿਲੂੰਗੀ ਉਹਨੂੰ ਮਿਲਾਂਗੀ ਤਾਂ ਫਿਰ ਮੇਰਾ ਮੇਰਾ ਹੋਰ ਮੇਰਾ ਕਾਜ ਆ ਸਾਰੇਗੇ ਤੋ చలో కిసానోని మిలోంగి టాఇమ్ కట్ర్కి ఇసాబున్ మ్లోంది కిథలో సాఫ్ సూఫ కరకే హికే కోరి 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 చంగా వూంం వూం వూంం వూంం వూం